ਮੈਂ ਵੀ ਇੱਕ ਆਮ ਘਰਾਣੇ ਦਾ ਸੀ ਜਿਹੜਾ ਮੈਨੂੰ ਮੇਅਰ ਬਣਾਇਆ, ਜਾਂ ਮੇਰੇ ਕਾਰਜ ਸੋਹਣੇ ਸੀ, ਸਾਡੀਆਂ ਸੇਵਾਵਾਂ ਵਧੀਆ ਸੀ, ਸਾਡੇ ਭੈਣ ਭਰਾ ਜਿਨ੍ਹਾਂ ਨਾਲ ਪਿਆਰ ਸੀ, ਕਿਉਂਕਿ ਉਹਨਾਂ ਦੀਆਂ ਦੁਆਵਾਂ ਵੀ ਬੜੀਆਂ ਕੰਮ ਕਰਦੀਆਂ। ਤੇ ਮਤਲਬ ਕਿ ਜਿਹੜਾ ਕਿ ਅੱਜ ਤੱਕ ਦਾ ਜਿਹੜਾ ਕਿ ਸਫ਼ਰ ਆ 2 ਸਾਲ ਦਾ, ਇਹ ਬਹੁਤ ਸੋਹਣਾ ਲੰਘਿਆ।
ਬਹੁਤ ਤੁਹਾਡੇ ਮੁਤਾਬਕ ਵਧੀਆ ਰਿਹਾ।
ਜੀ, ਵਧੀਆ ਲੰਘ ਗਿਆ।
ਸੋ ਅੱਗੇ ਹੁਣ 8 ਮਹੀਨੇ ਤੁਹਾਡੇ ਕਹਿਣ ਮੁਤਾਬਕ ਰਹਿੰਦੇ ਆ, ਤੇ ਉਦੋਂ ਗਾਂਹ ਕੀ ਤੁਹਾਡਾ ਵਿਚਾਰ ਹੈ?
7-8 ਮਹੀਨੇ ਸਾਡੇ ਜਿਹੜੇ ਕਿ ਵਿਚਾਰ ਹਜੇ ਕਹਿ ਲਓ ਵੀ ਅੱਧ ਵਿਚਾਲਾ ਹੀ ਆ ਜੀ ਹਜੇ। ਤੇ ਜੇ ਚੰਗੇ ਸੋਹਣੇ ਕਾਰਜ ਹੋਣਗੇ ਤਾਂ ਆਪਾਂ ਅਗਲੀ ਵਾਰੀ ਇਲੈਕਸ਼ਨ ਜ਼ਰੂਰ ਲੜਾਂਗੇ। ਤੇ ਜੇ ਕੋਈ ਲੱਗੂਗਾ ਵੀ 5-7 ਮਹੀਨਿਆਂ 'ਚ ਵੀ ਥੋੜਾ ਕੋਈ ਅਪ ਡਾਊਨ ਹੁੰਦਾ ਜਾਂ ਕੁਝ ਵੀ ਕੋਈ ਸਿਆਸਤ, ਮਤਲਬ ਕਿ ਕਿਉਂਕਿ ਸਿਆਸਤ ਇੱਕ ਇਹੋ ਜਿਹੀ ਚੀਜ਼ ਆ, ਇਹਦੀ 1 ਮਿੰਟ ਦਾ ਹੀ ਹਵਾ ਦਾ ਨਹੀਂ ਪਤਾ ਹੁੰਦਾ ਵੀ ਕਿੱਧਰ ਨੂੰ ਤੁਰ ਪੈਣੀ ਆ। ਪਰ ਕੋਸ਼ਿਸ਼ ਕਰਾਂਗੇ ਵੀ ਜਿਹੜੀ ਕਿ ਵਾਰਡ ਦੀ ਜਿਹੜੀ ਕਿ ਸੇਵਾ ਵਾ ਕੀਤੀ ਜਾਵੇ, ਕਿਉਂਕਿ ਇਹ ਨਹੀਂ ਹੁੰਦਾ ਕਿ ਮੇਅਰ ਦੇ ਅਹੁਦੇ ਤੇ ਰਹਿ ਕੇ ਸੇਵਾ ਜ਼ਿਆਦਾ ਹੁੰਦੀ ਆ ਜਾਂ ਕਿਵੇਂ ਵੀ ਲਾ ਲਓ, ਜਿੱਥੇ ਜੇ ਆਪਣੇ ਸ਼ਹਿਰ ਨੂੰ, ਆਪਣੇ ਵਾਰਡ ਨੂੰ ਵਧੀਆ ਬਣਾਉਣਾ ਤਾਂ ਉਹ MC ਰਹਿ ਕੇ ਵੀ ਆਪਾਂ ਬਣਾ।